ਦੇਖੋ, ਅਸੀਂ ਸਮੇਂ-ਸਮੇਂ ਤੇ ਕੋਈ ਜਿਹੜੇ ਐਮਰਜੈਂਸੀ ਦਰਖਤ ਇੱਧਰ ਜ਼ਿਆਦਾ ਝੁਕਾਅ ਕਰਦੇ ਨੇ ਜਾਂ ਟੇਢੇ ਨੇ ਜਾਂ ਕੁਛ ਆ, ਪਹਿਲਾਂ ਅਸੀਂ ਲਿਸਟਾਂ ਵੀ ਬਣਵਾਈਆਂ ਹੋਈਆਂ ਨੇ, ਉਹਨਾਂ ਦੇ ਦਿੱਤੀਆਂ ਨੇ ਬਣਾ ਕੇ। ਐਮਰਜੈਂਸੀ ਜਿਹੜੇ ਰੋਡ ਦੇ ਉੱਤੇ ਹੋ ਰਹੇ ਨੇ ਵੀ ਇਹ ਕੱਟਣ ਯੋਗ ਨੇ, ਕੋਈ ਹਾਦਸਾ ਹੋ ਸਕਦਾ। ਅਤੇ ਬਾਕੀ ਇਸ ਰੋਡ ਦੇ ਉੱਤੇ ਜਿਵੇਂ ਪਹਿਲਾਂ ਹਨੇਰੀ ਨਾਲ ਟਾਹਣੇ ਵਗੈਰਾ ਲਮਕ ਰਹੇ ਸੀਗੇ ਜਾਂ ਕੋਈ ਕੁਛ ਆ, ਉਹ ਵੀ ਅਸੀਂ ਦੂਰ ਕਰਾਏ ਨੇ ਸਾਰੇ। ਅਤੇ ਇਹ ਜੋ ਅੱਜ ਹਾਦਸਾ ਹੋਇਆ, ਇਹ ਅਚਨਚੇਤ ਮਤਲਬ ਖੇਤਾਂ ਵੱਲ ਖੜ੍ਹੀ ਡੇਕ ਸੀਗੀ, ਜੋ ਇੱਕ ਹਰਾ ਦਰਖਤ ਮਤਲਬ ਟਾਹਣਾ ਤੋਂ ਟੁੱਟਿਆ ਅਚਨਚੇਤ, ਜਿਹੜਾ ਇਹ ਹਾਦਸਾ ਹੋਇਆ। ਦੇਖੋ, ਹੋਇਆ ਬਹੁਤ ਮੰਦਭਾਗਾ, ਪਰ ਇੱਕ ਹਰੇ ਦਰਖਤ ਦੇ ਉੱਤੋਂ ਅਚਨਚੇਤ ਟਾਹਣਾ, ਕੋਈ ਹਨੇਰੀ ਨਹੀਂ, ਕੋਈ ਕੁਛ ਨਹੀਂ, ਟੁੱਟ ਜਾਣਾ ਅਤੇ ਬਹੁਤ ਮਾੜਾ ਹੋਇਆ, ਇਹ ਠੀਕ ਨਹੀਂ ਹੋਇਆ। ਬਾਕੀ
ਜਗਦੀਪ ਜੀ, ਜਿਹੜੇ ਸੜਕ ਦੇ ਕਿਨਾਰੇ ਜਿਹੜੀ ਸਰਵਿਸ ਲਾਈਨ ਮੋਟਰਸਾਈਕਲ ਵਾਸਤੇ ਹੁੰਦੀ ਹੈ, ਉਸ 'ਚ ਸਾਰੀ ਕਾਂਗਰਸ ਘਾਹ ਵੱਧ ਵੱਧ ਕੇ ਝਾੜੀਆਂ ਇੱਧਰ ਨੂੰ ਆ ਰਹੀਆਂ ਸੜਕ ਦੇ, ਇਹ ਤੋਂ ਮਤਲਬ ਐਕਸੀਡੈਂਟ ਦਾ ਕਾਰਨ ਹੈ ਨਾ?
ਹਾਂਜੀ, ਇਹਦੇ 'ਚ ਦੇਖੋ, ਪਹਿਲਾਂ ਤਾਂ ਆਪਣੇ ਟੂਲ ਬੈਰੀਅਲ ਹੁੰਦਾ ਸੀਗਾ, ਉਹਨਾਂ ਦਾ ਸਟਾਫ ਸੀਗਾ ਜੋ ਇਹ ਮੌਕੇ ਮੌਕੇ 'ਤੇ ਆਪਦਾ ਸਾਫ਼ ਕਰ ਦਿੰਦੇ ਸੀਗੇ। ਅਤੇ ਉਹ ਹੁਣ ਜਿਹੜਾ ਉੱਥੇ ਨਾ ਤਾਂ ਕੋਈ ਸਟਾਫ ਆ ਇਹਦੇ 'ਤੇ। ਜੇ ਹੁਣ ਮਤਲਬ PWD ਦਾ ਰੋਡ ਆ, ਦੇਖੋ, ਉਹਨਾਂ ਨੂੰ ਆਪਦਾ ਸਟਾਫ ਇੱਥੇ ਲਾ ਕੇ ਇਹ ਚੀਜ਼ਾਂ ਦੂਰ ਕਰਾਉਣੀਆਂ ਚਾਹੀਦੀਆਂ ਨੇ। ਸਾਡੇ ਵੱਲੋਂ ਇਹਦੇ 'ਚ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਹੈਗੀ। ਦੇਖੋ, ਉਹਨੂੰ ਜੋ ਵੀ ਹੈ ਘਾਹ ਅੱਗੇ ਵੱਧਦਾ, ਬਰਸਾਤਾਂ ਦਾ ਸਮਾਂ, ਇਹ ਵੱਧਦਾ ਘਾਹ ਫੂਸ ਝਾੜੀਆਂ, ਅਤੇ ਇਹਨਾਂ ਨੂੰ ਦੇਖੋ ਇੱਥੇ ਰੋਡ ਦੇ ਉੱਤੇ ਕੋਈ ਸਟਾਫ ਨਹੀਂ ਹੈਗਾ ਲੱਗਦਾ ਵੀ ਜਿਹਦੀ ਇਹਦੀ ਉਹ ਕੀਤੀ ਜਾਵੇ ਉਹ ਕਰ।
ਗਿਰਨ ਕਰਕੇ ਉੱਥੇ ਇੱਕ ਨੌਜਵਾਨ ਜ਼ਖਮੀ ਹੋਇਆ, ਇੱਕ ਲੇਡੀਜ਼ ਵੀ ਜ਼ਖਮੀ ਗੰਭੀਰ ਹੋਈ ਹੈ। ਉਹਨੂੰ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਤੁਰੰਤ ਉੱਥੇ ਪਹੁੰਚ ਕੇ ਉਹਨੂੰ ਲੇਡੀਜ਼ ਨੂੰ ਪਟਿਆਲੇ ਭੇਜਿਆ ਗਿਆ ਹੈ, ਉਸਕੀ ਹਾਲਤ ਗੰਭੀਰ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ। ਸਿਮਰਨ ਜੀ, ਤੁਸੀਂ ਉੱਥੇ ਕਿੰਨੇ ਵਜੇ ਕੋਲ ਆਈ, ਤੁਸੀਂ ਕਿੱਥੇ ਸੀ ਉਸ ਟਾਈਮ? ਟੋਲ ਤੇ ਸੀ?
ਸਰ, ਸਾਨੂੰ ਇਤਲਾਹ ਮਿਲੀ ਸੀਗੀ ਕਿ ਦਰਖਤ ਗਿਰਿਆ ਪਿਆ ਸੀ, ਬਸ 2-3 ਮਿੰਟ ਦੇ ਅੰਦਰ ਅੰਦਰ ਪਹੁੰਚ ਗਏ ਸੀ।
ਜਿਸ ਟਾਈਮ ਪਹੁੰਚੇ ਉਸ ਟਾਈਮ ਕਿਆ ਦੇਖਿਆ ਦਰਖਤ?
ਸਰ, ਕਾਫੀ ਰਸ਼ ਸੀਗਾ, ਦਰਖਤ ਗਿਰਿਆ ਤੇ ਇੰਜਰ ਹੋਏ ਪਏ ਸੀਗੇ।
ਆਪਣੇ ਟੋਲ ਲਵੇ ਦੀ ਘਟਨਾ?
ਹਾਂਜੀ, ਟੋਲ ਟੈਕਸ ਦੇ ਬਿਲਕੁਲ ਥੋੜੇ ਨੇੜੇ ਸੀਗਾ ਸਰ।
ਕੌਣ ਕੌਣ ਜ਼ਖਮੀ ਹੋਏ ਇਹਦੇ ਵਿੱਚ ਤੁਸੀਂ ਲਿਆਏ ਹੋ?
ਸਰ, ਇੱਕ ਲੜਕਾ ਹੋਇਆ, ਉਹਨੂੰ ਇੱਥੇ ਮਤਲਬ ਹਸਪੀਟਲ ਆਏ, ਜਿਹੜੀ ਲੇਡੀ ਹੈ ਉਹਨੂੰ ਰੈਫਰ ਕਰਤਾ ਰਜਿੰਦਰਾ।
ਉਹਦੀ ਕੰਡੀਸ਼ਨ ਕਿਵੇਂ ਲੇਡੀਜ਼ ਦੀ?
ਸਰ, ਕਾਫੀ ਇੰਜਰ ਨੇ ਉਹ।
108 ਰਾਹੀਂ ਭੇਜੀ ਹੈ ਫਿਰ ਉਹ?
ਹਾਂਜੀ ਸਰ, ਐਂਬੂਲੈਂਸ ਰਾਹੀਂ।
ਸਮਾਣਾ ਪਟਿਆਲਾ ਸੜਕ ਤੇ ਦਰਖਤ ਡਿੱਗਣ ਨਾਲ ਮੋਟਰਸਾਈਕਲ ਸਵਾਰ ਜਿਹੜੇ ਜਾ ਰਹੇ ਸੀ ਉਹਨਾਂ ਤੇ ਦਰਖਤ ਡਿੱਗਿਆ, ਜਿਸ ਦੇ ਵਿੱਚ ਦੋ ਔਰਤਾਂ ਸਮੇਤ ਤਿੰਨ ਲੋਕ ਜ਼ਖਮੀ ਹੋਏ ਹੈ। ਰਵੀ ਕੁਮਾਰ ਨਾਮ ਕੇ ਵਿਅਕਤੀ ਨੂੰ ਸਮਾਣਾ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਸਿਰ ਵਿੱਚ ਗੰਭੀਰ ਸੱਟ ਹੋਣ ਕਰਕੇ ਰੈਫਰ ਕੀਤਾ ਗਿਆ। ਔਰ ਜਿਹੜੀ ਦੋ ਔਰਤਾਂ ਸੀ ਉਹ ਪਿੰਡ ਪਹਾੜਪੁਰ ਕੀ ਦੱਸੀ ਗਈ ਹੈ, ਇੱਕ ਹੈ ਰੀਟਾ ਰਾਣੀ, ਦੂਜੀ ਹੈ ਕਲਾਸੋ, ਜਿਹੜਾ 108 ਐਂਬੂਲੈਂਸ ਰਾਹੀਂ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਪਟਿਆਲਾ ਭਿਜਵਾਇਆ ਹਸਪਤਾਲ ਦੇ ਵਿੱਚ। ਔਰ ਜਦ ਅਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਰੇਂਜ ਅਫਸਰ ਸਮਾਣਾ ਜਗਦੀਪ ਸਿੰਘ ਨੇ ਦੱਸਿਆ ਕਿ ਅਸੀਂ ਸਮੇਂ-ਸਮੇਂ ਸੇ ਇਸ ਤਰ੍ਹਾਂ ਦੇ ਦਰਖਤਾਂ ਨੂੰ ਕਟਾਉਂਦੇ ਹਾਂ, ਲੇਕਿਨ ਜੋ ਹਾਦਸਾ ਹੈ ਮੰਦਭਾਗਾ ਹੈ, ਸਾਨੂੰ ਇਸ ਦਾ ਦੁੱਖ ਹੈ ਔਰ ਕੋਈ ਇਸ ਤਰ੍ਹਾਂ ਦੇ ਦਰਖਤ ਹੋਣਗੇ ਉਸੇ ਅਸੀਂ ਹਟਵਾ ਦਾਂਗੇ, ਲੇਕਿਨ ਇਹ ਸਮੇਂ ਸਿਰ ਪਹਿਲਾਂ ਹਟਾਏ ਜਾਣੇ ਚਾਹੀਦੇ ਹੈ ਤਾਂ ਕਿ ਕਿਸੇ ਕੀ ਜ਼ਿੰਦਗੀ ਨੂੰ ਇਸ ਤਰ੍ਹਾਂ ਖਤਰਾ ਨਾ ਬਣੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera TV Samana.
ਦੇਖੋ, ਅਸੀਂ ਸਮੇਂ-ਸਮੇਂ ਤੇ ਕੋਈ ਜਿਹੜੇ ਐਮਰਜੈਂਸੀ ਦਰਖਤ ਇੱਧਰ ਜ਼ਿਆਦਾ ਝੁਕਾਅ ਕਰਦੇ ਨੇ ਜਾਂ ਟੇਢੇ ਨੇ ਜਾਂ ਕੁਛ ਆ, ਪਹਿਲਾਂ ਅਸੀਂ ਲਿਸਟਾਂ ਵੀ ਬਣਵਾਈਆਂ ਹੋਈਆਂ ਨੇ, ਉਹਨਾਂ ਦੇ ਦਿੱਤੀਆਂ ਨੇ ਬਣਾ ਕੇ। ਐਮਰਜੈਂਸੀ ਜਿਹੜੇ ਰੋਡ ਦੇ ਉੱਤੇ ਹੋ ਰਹੇ ਨੇ ਵੀ ਇਹ ਕੱਟਣ ਯੋਗ ਨੇ, ਕੋਈ ਹਾਦਸਾ ਹੋ ਸਕਦਾ। ਅਤੇ ਬਾਕੀ ਇਸ ਰੋਡ ਦੇ ਉੱਤੇ ਜਿਵੇਂ ਪਹਿਲਾਂ ਹਨੇਰੀ ਨਾਲ ਟਾਹਣੇ ਵਗੈਰਾ ਲਮਕ ਰਹੇ ਸੀਗੇ ਜਾਂ ਕੋਈ ਕੁਛ ਆ, ਉਹ ਵੀ ਅਸੀਂ ਦੂਰ ਕਰਾਏ ਨੇ ਸਾਰੇ। ਅਤੇ ਇਹ ਜੋ ਅੱਜ ਹਾਦਸਾ ਹੋਇਆ, ਇਹ ਅਚਨਚੇਤ ਮਤਲਬ ਖੇਤਾਂ ਵੱਲ ਖੜ੍ਹੀ ਡੇਕ ਸੀਗੀ, ਜੋ ਇੱਕ ਹਰਾ ਦਰਖਤ ਮਤਲਬ ਟਾਹਣਾ ਤੋਂ ਟੁੱਟਿਆ ਅਚਨਚੇਤ, ਜਿਹੜਾ ਇਹ ਹਾਦਸਾ ਹੋਇਆ। ਦੇਖੋ, ਹੋਇਆ ਬਹੁਤ ਮੰਦਭਾਗਾ, ਪਰ ਇੱਕ ਹਰੇ ਦਰਖਤ ਦੇ ਉੱਤੋਂ ਅਚਨਚੇਤ ਟਾਹਣਾ, ਕੋਈ ਹਨੇਰੀ ਨਹੀਂ, ਕੋਈ ਕੁਛ ਨਹੀਂ, ਟੁੱਟ ਜਾਣਾ ਅਤੇ ਬਹੁਤ ਮਾੜਾ ਹੋਇਆ, ਇਹ ਠੀਕ ਨਹੀਂ ਹੋਇਆ। ਬਾਕੀ
ਜਗਦੀਪ ਜੀ, ਜਿਹੜੇ ਸੜਕ ਦੇ ਕਿਨਾਰੇ ਜਿਹੜੀ ਸਰਵਿਸ ਲੇਨ ਮੋਟਰਸਾਈਕਲ ਵਾਸਤੇ ਹੁੰਦੀ ਹੈ, ਉਸ 'ਚ ਸਾਰੀ ਕਾਂਗਰਸ ਘਾਹ ਵੱਧ ਵੱਧ ਕੇ ਝਾੜੀਆਂ ਇੱਧਰ ਨੂੰ ਆ ਰਹੀਆਂ ਸੜਕ ਦੇ, ਇਹ ਤੋਂ ਮਤਲਬ ਐਕਸੀਡੈਂਟ ਦਾ ਕਾਰਨ ਹੈ ਨਾ?
ਹਾਂਜੀ, ਇਹਦੇ 'ਚ ਦੇਖੋ, ਪਹਿਲਾਂ ਤਾਂ ਆਪਣੇ ਟੂਲ ਬੈਰੀਅਲ ਹੁੰਦਾ ਸੀਗਾ, ਉਹਨਾਂ ਦਾ ਸਟਾਫ ਸੀਗਾ ਜੋ ਇਹ ਮੌਕੇ ਮੌਕੇ 'ਤੇ ਆਪਦਾ ਸਾਫ਼ ਕਰ ਦਿੰਦੇ ਸੀਗੇ, ਅਤੇ ਉਹ ਹੁਣ ਜਿਹੜਾ ਉੱਥੇ ਨਾ ਤਾਂ ਕੋਈ ਸਟਾਫ ਆ ਇਹਦੇ 'ਤੇ। ਜੇ ਹੁਣ ਮਤਲਬ PWD ਦਾ ਰੋਡ ਆ, ਦੇਖੋ, ਉਹਨਾਂ ਨੂੰ ਆਪਦਾ ਸਟਾਫ ਇੱਥੇ ਲਾ ਕੇ ਇਹ ਚੀਜ਼ਾਂ ਦੂਰ ਕਰਾਉਣੀਆਂ ਚਾਹੀਦੀਆਂ ਨੇ। ਸਾਡੇ ਵੱਲੋਂ ਇਹਦੇ 'ਚ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਹੈਗੀ। ਦੇਖੋ, ਉਹਨੂੰ ਜੋ ਵੀ ਹੈ ਘਾਹ ਅੱਗੇ ਵੱਧਦਾ, ਬਰਸਾਤਾਂ ਦਾ ਸਮਾਂ, ਇਹ ਵੱਧਦਾ ਘਾਹ ਫੂਸ ਝਾੜੀਆਂ, ਅਤੇ ਇਹਨਾਂ ਨੂੰ ਦੇਖੋ ਇੱਥੇ ਰੋਡ ਦੇ ਉੱਤੇ ਕੋਈ ਸਟਾਫ ਨਹੀਂ ਹੈਗਾ ਲੱਗਦਾ ਵੀ ਜਿਹਦੀ ਇਹਦੀ ਉਹ ਕੀਤੀ ਜਾਵੇ ਉਹ ਕਰ।
ਗਿਰਨ ਕਰਕੇ ਉੱਥੇ ਇੱਕ ਨੌਜਵਾਨ ਜ਼ਖਮੀ ਹੋਇਆ, ਇੱਕ ਲੇਡੀਜ਼ ਵੀ ਜ਼ਖਮੀ ਗੰਭੀਰ ਹੋਈ ਹੈ। ਉਹਨੂੰ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਤੁਰੰਤ ਉੱਥੇ ਪਹੁੰਚ ਕੇ ਉਹਨੂੰ ਲੇਡੀਜ਼ ਨੂੰ ਪਟਿਆਲੇ ਭੇਜਿਆ ਗਿਆ ਹੈ, ਉਸਕੀ ਹਾਲਤ ਗੰਭੀਰ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ। ਸਿਮਰਨ ਜੀ, ਤੁਸੀਂ ਉੱਥੇ ਕਿੰਨੇ ਵਜੇ ਕਾਲ ਆਈ, ਤੁਸੀਂ ਕਿੱਥੇ ਸੀ ਉਸ ਟਾਈਮ? ਟੋਲ ਤੇ ਸੀ?
ਸਰ, ਸਾਨੂੰ ਇਤਲਾਹ ਮਿਲੀ ਸੀਗੀ ਕਿ ਦਰਖਤ ਗਿਰਿਆ ਪਿਆ ਸੀ, ਬਸ 2-3 ਮਿੰਟ ਦੇ ਅੰਦਰ ਅੰਦਰ ਪਹੁੰਚ ਗਏ ਸੀ।
ਜਿਸ ਟਾਈਮ ਪਹੁੰਚੇ ਉਸ ਟਾਈਮ ਕਿਆ ਦੇਖਿਆ ਦਰਖਤ?
ਸਰ, ਕਾਫੀ ਰਸ਼ ਸੀਗਾ, ਦਰਖਤ ਗਿਰਿਆ ਤੇ ਇੰਜਰ ਹੋਏ ਪਏ ਸੀਗੇ।
ਆਪਣੇ ਟੋਲ ਲਵੇ ਦੀ ਘਟਨਾ?
ਹਾਂਜੀ, ਟੋਲ ਟੈਕਸ ਦੇ ਬਿਲਕੁਲ ਥੋੜੇ ਨੇੜੇ ਸੀਗਾ ਸਰ।
ਕੌਣ ਕੌਣ ਜ਼ਖਮੀ ਹੋਏ ਇਹਦੇ ਵਿੱਚ ਤੁਸੀਂ ਲਿਆਏ ਹੋ?
ਸਰ, ਇੱਕ ਲੜਕਾ ਹੋਇਆ, ਉਹਨੂੰ ਇੱਥੇ ਮਤਲਬ ਹਸਪੀਟਲ ਆਏ, ਜਿਹੜੀ ਲੇਡੀ ਹੈ ਉਹਨੂੰ ਰੈਫਰ ਕਰਤਾ ਰਜਿੰਦਰਾ।
ਉਹਦੀ ਕੰਡੀਸ਼ਨ ਕਿਵੇਂ ਲੇਡੀਜ਼ ਦੀ?
ਸਰ, ਕਾਫੀ ਇੰਜਰ ਨੇ ਉਹ।
108 ਰਾਹੀਂ ਭੇਜੀ ਹੈ ਫਿਰ ਉਹ?
ਹਾਂਜੀ ਸਰ, ਐਂਬੂਲੈਂਸ ਰਾਹੀਂ।
Samana ਪਟਿਆਲਾ ਸੜਕ ਤੇ ਦਰਖਤ ਡਿੱਗਣ ਨਾਲ ਮੋਟਰਸਾਈਕਲ ਸਵਾਰ ਜਿਹੜੇ ਜਾ ਰਹੇ ਸੀ, ਉਹਨਾਂ ਤੇ ਦਰਖਤ ਡਿੱਗਿਆ, ਜਿਸ ਦੇ ਵਿੱਚ ਦੋ ਔਰਤਾਂ ਸਮੇਤ 3 ਲੋਕ ਜ਼ਖਮੀ ਹੋਏ ਹੈ। ਰਵੀ ਕੁਮਾਰ ਨਾਮ ਕੇ ਵਿਅਕਤੀ ਨੂੰ Samana ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਸਿਰ ਵਿੱਚ ਗੰਭੀਰ ਸੱਟ ਹੋਣ ਕਰਕੇ ਰੈਫਰ ਕੀਤਾ ਗਿਆ। ਔਰ ਜਿਹੜੀ ਦੋ ਔਰਤਾਂ ਸੀ ਉਹ ਪਿੰਡ ਪਹਾੜਪੁਰ ਕੀ ਦੱਸੀ ਗਈ ਹੈ, ਇੱਕ ਹੈ ਰੀਟਾ ਰਾਣੀ, ਦੂਜੀ ਹੈ ਕਲਾਸੋ, ਜਿਹੜਾ 108 ਐਂਬੂਲੈਂਸ ਰਾਹੀਂ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਪਟਿਆਲਾ ਭਿਜਵਾਇਆ ਹਸਪਤਾਲ ਦੇ ਵਿੱਚ। ਔਰ ਜਦ ਅਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਰੇਂਜ ਅਫਸਰ Samana ਜਗਦੀਪ ਸਿੰਘ ਨੇ ਦੱਸਿਆ ਕਿ ਅਸੀਂ ਸਮੇਂ-ਸਮੇਂ ਸੇ ਇਸ ਤਰ੍ਹਾਂ ਦੇ ਦਰਖਤਾਂ ਨੂੰ ਕਟਾਉਂਦੇ ਹਾਂ, ਲੇਕਿਨ ਜੋ ਹਾਦਸਾ ਹੈ ਮੰਦਭਾਗਾ ਹੈ, ਸਾਨੂੰ ਇਸ ਦਾ ਦੁੱਖ ਹੈ ਔਰ ਕੋਈ ਇਸ ਤਰ੍ਹਾਂ ਦੇ ਦਰਖਤ ਹੋਣਗੇ ਉਸੇ ਅਸੀਂ ਹਟਵਾ ਦਾਂਗੇ, ਲੇਕਿਨ ਇਹ ਸਮੇਂ ਸਿਰ ਪਹਿਲਾਂ ਹਟਾਏ ਜਾਣੇ ਚਾਹੀਦੇ ਹੈ ਤਾਂ ਕਿ ਕਿਸੇ ਕੀ ਜ਼ਿੰਦਗੀ ਨੂੰ ਇਸ ਤਰ੍ਹਾਂ ਖਤਰਾ ਨਾ ਬਣੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera TV Samana.
ਦੇਖੋ, ਅਸੀਂ ਸਮੇਂ-ਸਮੇਂ 'ਤੇ ਕੋਈ ਜਿਹੜੇ ਐਮਰਜੈਂਸੀ ਦਰਖਤ ਇੱਧਰ ਜ਼ਿਆਦਾ ਝੁਕਾਅ ਕਰਦੇ ਨੇ ਜਾਂ ਟੇਢੇ ਨੇ ਜਾਂ ਕੁਛ ਆ, ਪਹਿਲਾਂ ਅਸੀਂ ਲਿਸਟਾਂ ਵੀ ਬਣਵਾਈਆਂ ਹੋਈਆਂ ਨੇ, ਉਹਨਾਂ ਦੇ ਦਿੱਤੀਆਂ ਨੇ ਬਣਾ ਕੇ। ਐਮਰਜੈਂਸੀ ਜਿਹੜੇ ਰੋਡ ਦੇ ਉੱਤੇ ਉਹ ਹੋ ਰਹੇ ਨੇ ਵੀ ਇਹ ਕੱਟਣ ਯੋਗ ਨੇ, ਕੋਈ ਹਾਦਸਾ ਹੋ ਸਕਦਾ। ਅਤੇ ਬਾਕੀ ਇਸ ਰੋਡ ਦੇ ਉੱਤੇ ਜਿਵੇਂ ਪਹਿਲਾਂ ਹਨੇਰੀ ਨਾਲ ਟਾਹਣੇ ਵਗੈਰਾ ਲਮਕ ਰਹੇ ਸੀਗੇ ਜਾਂ ਕੋਈ ਕੁਛ ਆ, ਉਹ ਵੀ ਅਸੀਂ ਦੂਰ ਕਰਾਏ ਨੇ ਸਾਰੇ। ਅਤੇ ਇਹ ਜੋ ਅੱਜ ਹਾਦਸਾ ਹੋਇਆ, ਇਹ ਅਚਨਚੇਤ ਮਤਲਬ ਖੇਤਾਂ ਵੱਲ ਖੜ੍ਹੀ ਡੇਕ ਸੀਗੀ, ਜੋ ਇੱਕ ਹਰਾ ਦਰਖਤ ਮਤਲਬ ਟਾਹਣਾ ਤੋਂ ਟੁੱਟਿਆ ਅਚਨਚੇਤ, ਜਿਹੜਾ ਇਹ ਹਾਦਸਾ ਹੋਇਆ। ਦੇਖੋ, ਹੋਇਆ ਬਹੁਤ ਮੰਦਭਾਗਾ, ਪਰ ਇੱਕ ਹਰੇ ਦਰਖਤ ਦੇ ਉੱਤੋਂ ਅਚਨਚੇਤ ਟਾਹਣਾ, ਕੋਈ ਹਨੇਰੀ ਨਹੀਂ, ਕੋਈ ਕੁਛ ਨਹੀਂ, ਟੁੱਟ ਜਾਣਾ ਅਤੇ ਬਹੁਤ ਮਾੜਾ ਹੋਇਆ, ਇਹ ਠੀਕ ਨਹੀਂ ਹੋਇਆ। ਬਾਕੀ
ਜਗਦੀਪ ਜੀ, ਜਿਹੜੇ ਸੜਕ ਦੇ ਕਿਨਾਰੇ ਜਿਹੜੀ ਸਰਵਿਸ ਲੇਨ ਮੋਟਰਸਾਈਕਲ ਵਾਸਤੇ ਹੁੰਦੀ ਹੈ, ਉਸ 'ਚ ਸਾਰੀ ਕਾਂਗਰਸ ਘਾਹ ਵੱਧ ਵੱਧ ਕੇ ਝਾੜੀਆਂ ਇੱਧਰ ਨੂੰ ਆ ਰਹੀਆਂ ਸੜਕ ਦੇ, ਇਹ ਤੋਂ ਮਤਲਬ ਐਕਸੀਡੈਂਟ ਦਾ ਕਾਰਨ ਹੈ ਨਾ?
ਹਾਂਜੀ, ਇਹਦੇ 'ਚ ਦੇਖੋ, ਪਹਿਲਾਂ ਤਾਂ ਆਪਣੇ ਟੂਲ ਬੈਰੀਅਲ ਹੁੰਦਾ ਸੀਗਾ, ਉਹਨਾਂ ਦਾ ਸਟਾਫ ਸੀਗਾ ਜੋ ਇਹ ਮੌਕੇ ਮੌਕੇ 'ਤੇ ਆਪਦਾ ਸਾਫ਼ ਕਰ ਦਿੰਦੇ ਸੀਗੇ। ਅਤੇ ਉਹ ਹੁਣ ਜਿਹੜਾ ਉੱਥੇ ਨਾ ਤਾਂ ਕੋਈ ਸਟਾਫ ਆ ਇਹਦੇ 'ਤੇ। ਜੇ ਹੁਣ ਮਤਲਬ PWD ਦਾ ਰੋਡ ਆ, ਦੇਖੋ, ਉਹਨਾਂ ਨੂੰ ਆਪਦਾ ਸਟਾਫ ਇੱਥੇ ਲਾ ਕੇ ਇਹ ਚੀਜ਼ਾਂ ਦੂਰ ਕਰਾਉਣੀਆਂ ਚਾਹੀਦੀਆਂ ਨੇ। ਸਾਡੇ ਵੱਲੋਂ ਇਹਦੇ 'ਚ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਹੈਗੀ। ਦੇਖੋ, ਉਹਨੂੰ ਜੋ ਵੀ ਹੈ ਘਾਹ ਅੱਗੇ ਵੱਧਦਾ, ਬਰਸਾਤਾਂ ਦਾ ਸਮਾਂ, ਇਹ ਵੱਧਦਾ ਘਾਹ ਫੂਸ ਝਾੜੀਆਂ, ਅਤੇ ਇਹਨਾਂ ਨੂੰ ਦੇਖੋ ਇੱਥੇ ਰੋਡ ਦੇ ਉੱਤੇ ਕੋਈ ਸਟਾਫ ਨਹੀਂ ਹੈਗਾ ਲੱਗਦਾ ਵੀ ਜਿਹਦੀ ਇਹਦੀ ਉਹ ਕੀਤੀ ਜਾਵੇ ਉਹ ਕਰ।
ਗਿਰਨ ਕਰਕੇ ਉੱਥੇ ਇੱਕ ਨੌਜਵਾਨ ਜ਼ਖਮੀ ਹੋਇਆ, ਇੱਕ ਲੇਡੀਜ਼ ਵੀ ਜ਼ਖਮੀ ਗੰਭੀਰ ਹੋਈ ਹੈ। ਉਹਨੂੰ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਤੁਰੰਤ ਉੱਥੇ ਪਹੁੰਚ ਕੇ ਉਹਨੂੰ ਲੇਡੀਜ਼ ਨੂੰ ਪਟਿਆਲੇ ਭੇਜਿਆ ਗਿਆ ਹੈ, ਉਸਕੀ ਹਾਲਤ ਗੰਭੀਰ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ। ਸਿਮਰਨ ਜੀ, ਤੁਸੀਂ ਉੱਥੇ ਕਿੰਨੇ ਵਜੇ ਕਾਲ ਆਈ, ਤੁਸੀਂ ਕਿੱਥੇ ਸੀ ਉਸ ਟਾਈਮ ਟੋਲ ਤੇ ਸੀ?
ਸਰ, ਸਾਨੂੰ ਇਤਲਾਹ ਮਿਲੀ ਸੀਗੀ ਕਿ ਦਰਖਤ ਗਿਰਿਆ ਪਿਆ ਸੀ, ਬਸ 2-3 ਮਿੰਟ ਦੇ ਅੰਦਰ ਅੰਦਰ ਪਹੁੰਚ ਗਏ ਸੀ।
ਜਿਸ ਟਾਈਮ ਪਹੁੰਚੇ ਉਸ ਟਾਈਮ ਕਿਆ ਦੇਖਿਆ ਦਰਖਤ?
ਸਰ, ਕਾਫੀ ਰਸ਼ ਸੀਗਾ, ਦਰਖਤ ਗਿਰਿਆ ਤੇ ਇੰਜਰ ਹੋਏ ਪਏ ਸੀਗੇ।
ਆਪਣੇ ਟੋਲ ਲਵੇ ਦੀ ਘਟਨਾ?
ਹਾਂਜੀ, ਟੋਲ ਟੈਕਸ ਦੇ ਬਿਲਕੁਲ ਥੋੜੇ ਨੇੜੇ ਸੀਗਾ ਸਰ।
ਕੌਣ ਕੌਣ ਜ਼ਖਮੀ ਹੋਏ ਇਹਦੇ ਵਿੱਚ ਤੁਸੀਂ ਲਿਆਏ ਹੋ?
ਸਰ, ਇੱਕ ਲੜਕਾ ਹੋਇਆ, ਉਹਨੂੰ ਇੱਥੇ ਮਤਲਬ ਹੋਸਪਿਟਲ ਆਏ, ਜਿਹੜੀ ਲੇਡੀ ਹੈ ਉਹਨੂੰ ਰੈਫਰ ਕਰਤਾ ਰਜਿੰਦਰਾ।
ਉਹਦੀ ਕੰਡੀਸ਼ਨ ਕਿਵੇਂ ਹੈ ਲੇਡੀਜ਼ ਦੀ?
ਸਰ, ਕਾਫੀ ਇੰਜਰ ਨੇ ਉਹ।
108 ਰਾਹੀਂ ਭੇਜੀ ਹੈ ਫਿਰ ਉਹ?
ਹਾਂਜੀ ਸਰ, ਐਂਬੂਲੈਂਸ ਰਾਹੀਂ।
Samana ਪਟਿਆਲਾ ਸੜਕ ਤੇ ਦਰਖਤ ਡਿੱਗਣ ਨਾਲ ਮੋਟਰਸਾਈਕਲ ਸਵਾਰ ਜਿਹੜੇ ਜਾ ਰਹੇ ਸੀ, ਉਹਨਾਂ ਤੇ ਦਰਖਤ ਡਿੱਗਿਆ, ਜਿਸ ਦੇ ਵਿੱਚ ਦੋ ਔਰਤਾਂ ਸਮੇਤ 3 ਲੋਕ ਜ਼ਖਮੀ ਹੋਏ ਹੈ। ਰਵੀ ਕੁਮਾਰ ਨਾਮ ਕੇ ਵਿਅਕਤੀ ਨੂੰ Samana ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਸਿਰ ਵਿੱਚ ਗੰਭੀਰ ਸੱਟ ਹੋਣ ਕਰਕੇ ਰੈਫਰ ਕੀਤਾ ਗਿਆ। ਔਰ ਜਿਹੜੀ ਦੋ ਔਰਤਾਂ ਸੀ ਉਹ ਪਿੰਡ ਪਹਾੜਪੁਰ ਕੀ ਦੱਸੀ ਗਈ ਹੈ, ਇੱਕ ਹੈ ਰੀਟਾ ਰਾਣੀ, ਦੂਜੀ ਹੈ ਕਲਾਸੋ, ਜਿਹੜਾ 108 ਐਂਬੂਲੈਂਸ ਰਾਹੀਂ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਪਟਿਆਲਾ ਭਿਜਵਾਇਆ ਹਸਪਤਾਲ ਦੇ ਵਿੱਚ। ਔਰ ਜਦ ਅਸੀਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਰੇਂਜ ਅਫਸਰ Samana ਜਗਦੀਪ ਸਿੰਘ ਨੇ ਦੱਸਿਆ ਕਿ ਅਸੀਂ ਸਮੇਂ-ਸਮੇਂ ਸੇ ਇਸ ਤਰ੍ਹਾਂ ਦੇ ਦਰਖਤਾਂ ਨੂੰ ਕਟਾਉਂਦੇ ਹਾਂ, ਲੇਕਿਨ ਜੋ ਹਾਦਸਾ ਹੈ ਮੰਦਭਾਗਾ ਹੈ, ਸਾਨੂੰ ਇਸ ਦਾ ਦੁੱਖ ਹੈ ਔਰ ਕੋਈ ਇਸ ਤਰ੍ਹਾਂ ਦੇ ਦਰਖਤ ਹੋਣਗੇ ਉਸੇ ਅਸੀਂ ਹਟਵਾ ਦਾਂਗੇ, ਲੇਕਿਨ ਇਸ ਸਮੇਂ ਸਰ ਪਹਿਲਾਂ ਹਟਾਏ ਜਾਣੇ ਚਾਹੀਦੇ ਹੈ ਤਾਂ ਕਿ ਕਿਸੇ ਕੀ ਜ਼ਿੰਦਗੀ ਨੂੰ ਇਸ ਤਰ੍ਹਾਂ ਖਤਰਾ ਨਾ ਬਣੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana।